ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੁਹੰਮਦ ਅਲੀ ਵਾਹਿਗੁਰੂ ਜੀ। ਮੁਹੰਮਦ ਅਲੀ ਵਾਹਿਗੁਰੂ ਜੀ। ਕੇਸ ਰੱਖਣ ਦਾ ਸ਼ੌਂਕ ਸੀ, ਮੈਂ ਪੱਗ ਪੁੱਗ ਵੀ ਆਪ ਬੰਨ੍ਹਦਾ।
ਅੱਜ ਤੋਂ ਤੁਸੀਂ ਪ੍ਰਣ ਲੈ ਰਹੇ ਹੋ ਵੀ ਤੁਸੀਂ ਦਾੜੀ ਕੇਸ ਜਿਹੜੀ ਆ ਉਹ ਕਤਲ ਨਹੀਂ।
ਦਾੜੀ ਨਹੀਂ ਕਟਾਉਣੀ, ਕੇਸ ਮੇਰੇ ਉਤਰਾ ਹੈ।
ਅੱਛਾ, ਕੇਸ ਤੁਸੀਂ ਰੱਖੇ ਹੋਏ ਆ।
ਹਾਂਜੀ, ਤੇ ਦਾੜੀ ਨਹੀਂ ਕਟਾਉਣੀ।
ਨਾਮ ਵਾਹਿਗੁਰੂ।
ਜੇ ਕੋਈ ਕਹਿੰਦੇ ਕਿ ਉਹ ਜੋਤ ਬਣ ਗਏ, ਉਹ ਬਣ ਗਏ, ਉਹ ਕੁਛ ਨਹੀਂ ਹੈ। ਉਹਨਾਂ ਦੇ ਸਿਪਾਹੀਆਂ ਨੇ ਮਾਤਾ ਗੁਜਰ ਕੌਰ ਜੀ ਨੂੰ ਉੱਤੋਂ ਧੱਕਾ ਦਿੱਤਾ ਸੀ। ਹਾਂਜੀ, ਇਹ ਗੱਲ ਸੱਚ ਹੈਗੀ ਹੈ ਵਾਹਿਗੁਰੂ ਜੀ,
ਹਾਂ, ਕਈ ਇਤਿਹਾਸਕਾਰ ਇਹ ਗੱਲ ਕਹਿੰਦੇ ਨੇ।
ਨਾਮ ਵਾਹਿਗੁਰੂ।
ਕਿਉਂਕਿ ਮੈਂ ਕਦੀ ਭੇਦਭਾਵ ਕਿਸੇ ਨਾਲ ਨਹੀਂ ਕੀਤਾ। ਮੈਂ ਹਿੰਦੂ ਨਾਲ ਵੀ ਰੋਟੀ ਖਾ ਲੈਂਦਾ, ਮੁਸਲਮਾਨ ਨਾਲ ਵੀ ਖਾ ਲੈਂਦਾ, ਸਿੱਖ ਨਾਲ ਵੀ ਖਾ ਲੈਂਦਾ।
ਨਹੀਂ, ਤੁਹਾਨੂੰ ਕਈ ਵਾਰੀ ਕਹਿ ਦਿੰਦਾ ਵੀ ਤੂੰ ਕਿੱਧਰ ਨੂੰ ਤੁਰਿਆ, ਕਦੇ ਕੋਈ ਪਰਿਵਾਰ ਕਈ ਵਾਰੀ ਮਨਾ ਵੀ ਕਰਦਾ?
ਦੋ ਤਿੰਨ ਵਾਰੀ ਉਹਨਾਂ ਨੇ ਰੋਕਿਆ ਸੀ, ਪਰ ਮੈਂ ਕਦੀ ਉਹਨਾਂ ਨਾਲ ਇੰਨਾ ਲਗਾਵ ਨਹੀਂ ਰੱਖਦਾ। ਕਈ ਜੋ ਮਰਜ਼ੀ ਬੋਲਣ ਦੇ, ਮੇਰਾ ਮਨ ਆਪ, ਕਿਉਂਕਿ ਮੈਂ ਤਾਂ ਹੀ ਆਖੋ ਮੈਂ ਟੈਟੂ ਵੀ ਬਣਾਉਣਾ, ਇੱਕ ਮਾਲਕ ਦੇ ਬੱਚੇ ਆ, ਕੀ ਸਰਦਾਰ ਤੇ ਕੀ ਮੁਹੰਮਦ, ਕਿਉਂਕਿ ਮੈਂ ਕਦੀ ਭੇਦਭਾਵ ਨਹੀਂ ਰੱਖਿਆ ਕਿਸੇ 'ਚ।
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਠੰਡੇ ਬੁਰਜ ਦੇ ਬਾਹਰ ਮੌਜੂਦ ਆ, ਉਹ ਠੰਡੇ ਬੁਰਜ ਜਿੱਥੇ ਧੰਨ ਧੰਨ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਦ ਖਾਨ ਨੇ ਰੱਖਿਆ ਸੀ। ਉਹ ਚਾਹੁੰਦਾ ਸੀ ਸਿੱਖੀ ਖਤਮ ਹੋ ਜੇ, ਪਰ ਸਿੱਖੀ ਜਿਹੜੀ ਆ ਉਹ ਗੁਰੂ ਸਾਹਿਬ ਦੀ ਮਿਹਰ ਨਾਲ ਦਿਨੋਂ ਦਿਨ ਵੱਧ ਰਹੀ ਆ। ਕਈ ਵਾਰੀ ਕਈ ਪ੍ਰਚਾਰਕ ਇਹ ਵੀ ਗੱਲ ਕਹਿ ਦਿੰਦੇ ਆ ਵੀ ਸਾਡਾ ਕਾਲਾ ਦੌਰ ਆ, ਸਿੱਖੀ ਘਟ ਰਹੀ ਆ, ਪਰ ਜਿਵੇਂ ਅਸੀਂ ਚੜ੍ਹਦੀ ਕਲਾ ਦੀ ਗੱਲ ਕਰਦੇ ਆ, ਉਸੇ ਤਰੀਕੇ ਨਾਲ ਮੈਂ ਵੀ ਜਿਹੜੀ ਆ ਚੜ੍ਹਦੀ ਕਲਾ ਦੀ ਗੱਲ ਕਰ ਰਿਹਾ ਵੀ ਸਿੱਖੀ ਲਗਾਤਾਰ ਵੱਧ ਰਹੀ ਆ। ਤਾਂ ਮੇਰੇ ਮੂਹਰੇ ਇਸ ਸਮੇਂ ਉਹ ਨੇ ਜਿਨ੍ਹਾਂ ਨੇ ਇੱਥੇ ਆ ਕੇ, ਇਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆ ਕੇ, ਠੰਡੇ ਬੁਰਜ ਦੇ ਸਾਹਮਣੇ ਆ ਕੇ ਪ੍ਰਣ ਲਿਆ ਵੀ ਉਹ ਕਦੇ ਵੀ ਕੇਸ ਜਿਹੜੇ ਆ ਉਹ ਕਤਲ ਨਹੀਂ ਕਰਾਣਗੇ ਅਤੇ ਸਿੱਖੀ ਦੇ ਵਿੱਚ ਮੁੜ ਤੋਂ ਵਾਪਸ ਆਣਗੇ। ਹੁਣ ਇਹਨਾਂ ਸਾਰਿਆਂ ਨਾਲ ਇੱਕ ਵਾਰੀ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੁਹੰਮਦ ਅਲੀ ਵਾਹਿਗੁਰੂ ਜੀ।
ਇੱਕ ਮਿੰਟ, ਤੁਹਾਡਾ ਨਾਮ ਮੁਹੰਮਦ ਅਲੀ ਹੈ?
ਹਾਂਜੀ
ਤੁਸੀਂ ਸਿੱਖੀ ਦੇ ਵਿੱਚ ਆਉਣਾ ਚਾਹੁੰਦੇ?
ਹਾਂਜੀ, ਮੈਨੂੰ ਸ਼ੁਰੂ ਤੋਂ ਸ਼ੌਂਕ ਹੈ।
ਮੈਨੂੰ ਇਹ ਗੱਲ ਪਤਾ ਨਹੀਂ ਸੀ, ਇੱਕੋ ਦਮ ਹੀ ਬਾਈ ਨੇ ਗੱਲ ਕੀਤੀ ਹੈ। ਮੈਂ ਪੁੱਛ ਰਿਹਾ ਵੀ ਤੁਸੀਂ ਬੇਸਿਕਲੀ ਕਿਹੜੇ ਸ਼ਹਿਰ ਤੋਂ?
ਮੈਂ ਅੰਮ੍ਰਿਤਸਰ ਸਾਹਿਬ ਤੋਂ।
ਅੰਮ੍ਰਿਤਸਰ ਸਾਹਿਬ ਤੋਂ।
ਹਾਂਜੀ ਹਾਂਜੀ, ਮੈਂ ਉੱਥੇ ਲੋਕਲ ਰਹਿੰਦਾ, ਜੈ ਸਿੰਘ ਚੌਂਕ 'ਚ।
ਅੱਛਾ, ਗੁਰੂ ਰਾਮਦਾਸ ਜੀ ਦੀ ਧਰਤੀ ਤੋਂ ਹੀ ਆਏ ਹੋ। ਅੱਛਾ, ਫਿਰ ਬਚਪਨ ਤੋਂ ਹੀ ਸੇਵਾ ਤੋਂ ਵੱਲ ਝੁਕਾਅ ਸੀ ਜਾਂ ਬਚਪਨ ਤੋਂ ਹੀ ਗੁਰਦੁਆਰੇ ਜਾਂਦੇ ਸੀ?
ਹਾਂਜੀ, ਸ਼ੁਰੂ ਤੋਂ ਮੈਨੂੰ ਕੇਸ ਰੱਖਣ ਦਾ ਸ਼ੌਂਕ ਸੀ। ਮੈਂ ਪੱਗ ਪੁੱਗ ਵੀ ਆਪ ਬੰਨ੍ਹਦਾ, ਪਰਨਾ ਪੱਗ ਆਪ ਬੰਨ੍ਹਦਾ।
ਅੱਛਾ,
ਅਤੇ ਮੈਂ ਮੇਰੇ ਦਿਲ 'ਚ ਇੱਕ ਵਾਰੀ ਖਿਆਲ ਆਇਆ, ਮੈਂ ਤਾਂ ਹੀ ਗੁਰੂ ਮਹਾਰਾਜ ਮੈਂ ਸਭ ਨੂੰ, ਕਿਉਂਕਿ ਮੈਂ ਕਿਸੇ ਦੇ ਜਾਤ ਪ੍ਰਤਾਤ ਕਿਸੇ 'ਤੇ ਪਰ ਵਿਸ਼ਵਾਸ ਨਹੀਂ ਕਰਦਾ। ਜੋ ਮੇਰਾ ਦਿਲ ਮੈਂ ਉਹੀ ਮੰਨਦਾ, ਆਪਣੇ ਗੁਰੂ ਮਹਾਰਾਜ ਨੂੰ ਮੰਨਦਾ, ਸਭ ਧਰਮ ਨੂੰ ਮੰਨਦਾ ਮੈਂ।
ਫਿਰ ਝੁਕਾਵ ਕਿੱਦਾਂ ਆਇਆ ਗੁਰੂ ਮਹਾਰਾਜ ਵੱਲ, ਸਿੱਖੀ ਵੱਲ ਕਿੱਦਾਂ ਝੁਕਾਵ ਹੋਇਆ?
ਗੁਰੂ ਮਹਾਰਾਜ ਦੇ ਰੋਜ਼ ਮੈਂ ਹਰਿਮੰਦਰ ਸਾਹਿਬ ਮੱਥਾ ਟੇਕਦਾ ਸੀ, ਰੋਜ਼ ਸੀਸ ਝੁਕਾਉਂਦਾ ਸੀ ਮਹਾਰਾਜ ਅੱਗੇ। ਇੱਕੋ ਦਿਨ ਦਿਲ ਜਿੱਧਰ ਨੂੰ ਮਨ ਲੱਗ ਗਿਆ, ਚਲੋ ਸਿੱਖੀ ਵੱਲ ਤੇ ਉੱਧਰ ਨਹੀਂ ਤੁਰ ਪਿਆ।
ਇਹ ਕੋਲ ਦਸਤਾਰ ਤੁਸੀਂ ਆਪ ਸਜਾਈ ਹੈ?
ਹਾਂਜੀ।
ਤੇ ਅੱਜ ਤੋਂ ਤੁਸੀਂ ਪ੍ਰਣ ਲੈ ਰਹੇ ਹੋ ਵੀ ਤੁਸੀਂ ਦਾੜੀ ਕੇਸ ਜਿਹੜੀ ਆ ਉਹ ਕਤਲ ਨਹੀਂ।
ਦਾੜੀ ਨਹੀਂ ਕਟਾਉਣੀ ਕਤਲ, ਕੇਸ ਮੇਰੇ ਉਤਰਾ ਹੈ।
ਅੱਛਾ, ਕੇਸ ਤੁਸੀਂ ਰੱਖੇ ਹੋਏ ਆ।
ਹਾਂਜੀ, ਇਹ ਦਾੜੀ ਨਹੀਂ ਕਟਾਉਣੀ, ਇਹ ਪ੍ਰਣ ਕਰਨਾ।
ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚੇ ਹੋ। ਅੱਜ ਉਹੀ ਦਿਨ ਆ ਜਦੋਂ ਉਹ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਨੂੰ ਇੱਥੋਂ ਸੂਬੇ ਦੀ ਕਚਹਿਰੀ ਲੱਗੀ ਸੀ, ਸੂਬੇ ਦੀ ਕਚਹਿਰੀ ਜਿਹੜੀ ਆ ਉਹ ਛੋਟੇ ਸਾਹਿਬਜ਼ਾਦੇ ਗਏ ਸਨ ਤੇ ਮਾਤਾ ਗੁਜਰ ਕੌਰ ਧੰਨ ਛੋਟੇ ਸਾਹਿਬਜ਼ਾਦੇ ਜਿਹੜੇ ਆ ਉਹਨਾਂ ਨੇ ਇੱਥੇ ਰਾਤ ਜਿਹੜੀ ਆ ਉਹ ਠੰਡੇ ਬੁਰਜ ਦੇ ਵਿੱਚ ਗੁਜ਼ਾਰੀ ਸੀਗੀ। ਕਿੱਦਾਂ ਉਹ ਮਹਿਸੂਸ ਕਰਦੇ ਹੋ ਸਾਰਾ ਕੁਝ?
ਹਾਂਜੀ, ਸਭ ਮਹਿਸੂਸ ਕਰਦੇ, ਪਰ ਇਹ ਮੈਂ ਇਹ ਗੱਲ ਕਹਿਣਾ ਚਾਹੁੰਦਾ, ਵਜ਼ੀਰ ਖਾਨ ਇਨਸਾਨ ਨਹੀਂ ਸੀ, ਹੈਵਾਨ ਸੀ। ਕਿਉਂਕਿ ਹਰ ਕੋਈ ਮੁਸਲਮਾਨ ਇੱਕ ਜਿਹਾ ਨਹੀਂ, ਪਰ ਉਹ ਇਨਸਾਨ ਨਹੀਂ, ਹੈਵਾਨ ਸੀ। ਹਾਂਜੀ, ਕਿਉਂਕਿ ਮਾਤਾ ਗੁਜਰ ਕੌਰ ਜੀ ਦਾ ਵੀ ਉਹਨਾਂ ਨੂੰ ਜੇ ਕੋਈ ਕਹਿੰਦੇ ਕਿ ਉਹ ਜੋਤ ਬਣ ਗਏ, ਉਹ ਬਣ ਗਏ, ਉਹ ਕੁਛ ਨਹੀਂ ਹੈ। ਉਹਨਾਂ ਦੇ ਸਿਪਾਹੀਆਂ ਨੇ ਮਾਤਾ ਗੁਜਰ ਕੌਰ ਜੀ ਨੂੰ ਉੱਤੋਂ ਧੱਕਾ ਦਿੱਤਾ ਸੀ। ਹਾਂਜੀ ਹਾਂਜੀ, ਇਹ ਗੱਲ ਸੱਚ ਹੈਗੀ ਹੈ ਵਾਹਿਗੁਰੂ ਜੀ।
ਹਾਂ, ਕਈ ਇਤਿਹਾਸਕਾਰ ਇਹ ਗੱਲ ਕਹਿੰਦੇ ਨੇ। ਮਤਲਬ ਇਹ ਨਹੀਂ ਵੀ ਤੁਸੀਂ ਸਿਰਫ ਜਾ ਗਏ ਹੋ, ਸੇਵਾ ਕੀਤੀ, ਚਲੋ ਬੜੀ ਵੱਡੀ ਗੱਲ ਆ, ਤੁਸੀਂ ਨਾਲ ਨਾਲ ਇਤਿਹਾਸ ਨਾਲ ਵੀ ਜਾਣੂ ਹੁੰਦੇ, ਪੜ੍ਹਦੇ ਰਹੇ।
ਹਾਂਜੀ, ਇਤਿਹਾਸ। ਹਾਂਜੀ, ਫਿਰ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਦੀ ਉਹਨਾਂ ਨੇ ਰਾਖੀ ਕੀਤੀ ਸ਼ੇਰਾਂ ਨੇ।
ਹਾਂ, ਭਵਾਨਗੜ੍ਹ ਸਾਹਿਬ।
ਹਾਂਜੀ, ਭਵਾਨਗੜ੍ਹ ਸਾਹਿਬ ਪਿੱਛੇ ਗੁਰਦੁਆਰਾ।
ਹੂੰ
ਫਿਰ ਟੋਡਰਮੱਲ ਜੀ ਨੇ ਉਹ ਜੋਤੀ ਸਰੂਪ ਮੋਹਰਾਂ ਵਿਛਾਈਆਂ, ਜਗ੍ਹਾ ਖਰੀਦੀ, ਫਿਰ ਉਹਨਾਂ ਦਾ ਸੰਸਕਾਰ ਕੀਤਾ ਜੋਤੀ ਸਰੂਪ ਗੁਰਦੁਆਰੇ।
ਦੇਖ ਸਕਦੇ ਹੋ ਵੀ ਇਹ ਨਹੀਂ ਵੀ ਸਿਰਫ ਪ੍ਰਣ ਲੈਣ ਤੋਂ ਪਹਿਲਾਂ ਇਤਿਹਾਸ ਵੀ ਪੜ੍ਹ ਕੇ ਆਇਆ। ਕਿੱਦਾਂ ਤੁਹਾਨੂੰ ਸਿੱਖੀ ਸਰੂਪ ਵਧੀਆ ਲੱਗਦਾ ਸੀ ਜਾਂ ਗੁਰੂ ਸਾਹਿਬ ਦੀ ਬਾਣੀ ਜਿਹੜੀ ਆ ਉਹ ਉਹ ਵਧੀਆ ਲੱਗਦੀ ਸੀ ਕਿ ਮਤਲਬ ਕਿੱਦਾਂ ਤੁਹਾਡਾ ਮਨ ਕੀਤਾ?
ਹੁਣ ਰੱਬ ਜਿੱਧਰ ਨੂੰ ਮਨ ਤੁਰ ਪਿਆ, ਰੱਬ ਵੱਲ ਮਨ ਤੁਰ ਪਿਆ, ਰੱਬ ਨੂੰ ਹੀ ਅਸੀਂ ਮੰਨਦੇ। ਮੈਂ ਸ੍ਰੀ ਗੁਰੂ ਰਾਮਦਾਸ ਜੀ ਨੂੰ ਮੰਨਦਾ ਜ਼ਿਆਦਾ।
ਗੁਰੂ ਰਾਮਦਾਸ ਜੀ ਦੀ ਮਿਹਰ ਹੈ,
ਹਾਂਜੀ, ਮੰਨਦਾ ਸਭ, ਕਿਉਂਕਿ ਮੈਂ ਕਦੀ ਭੇਦਭਾਵ ਕਿਸੇ ਨਾਲ ਨਹੀਂ ਕੀਤਾ। ਮੈਂ ਹਿੰਦੂ ਨਾਲ ਵੀ ਰੋਟੀ ਖਾ ਲੈਂਦਾ, ਮੁਸਲਮਾਨ ਨਾਲ ਵੀ ਖਾ ਲੈਂਦਾ, ਸਿੱਖ ਨਾਲ ਵੀ ਖਾ ਲੈਂਦਾ, ਪਰ ਮੇਰਾ ਦਿਲੋਂ ਲਗਾਵ ਜ਼ਿਆਦਾ ਹੈ ਮਹਾਰਾਜ ਨਾਲ।
ਦਿਲੀ ਲਗਾਵ ਮਹਾਰਾਜ ਨਾਲ।
ਹਾਂਜੀ,
ਇਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇੱਕੋ ਦਮ ਆ ਕੇ ਮਨ ਬਣਿਆ ਵੀ ਹੁਣ ਹੁਣ ਨਹੀਂ ਹੁਣ ਨਹੀਂ ਹੁਣ ਦਾੜੀ ਪ੍ਰਕਾਸ਼ ਕਰਾਂਗੇ।
ਦਾੜੀ ਪ੍ਰਕਾਸ਼ ਕਰਾਂਗੇ, ਦਾੜੀ ਕਟਵਾਵਾਂਗੇ ਨਹੀਂ। ਜੇ ਗੁਰੂ ਮਹਾਰਾਜ ਆਪਣੇ ਕੁਰਬਾਨੀਆਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣਾ ਸਰਬੰਸ ਨਾ ਵਾਰਦੇ ਤੇ ਅਸੀਂ ਅੱਜ ਇੱਥੇ ਨਹੀਂ ਹੋਣਾ ਸੀ, ਅੱਜ ਗੁਲਾ ਗੁਲਾਮ ਹੀ ਰਹਿਣਾ ਸੀ ਅਸੀਂ।
ਇਹ ਸਿਰ ਤੇ ਦਸਤਾਰਾਂ ਨੇ, ਇਹ ਖੁੱਲ੍ਹੇਆਮ ਘੁੰਮੀ ਫਿਰਦੇ ਆ, ਤੁਸੀਂ ਕਹਿੰਦੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ ਦੇਣ ਆ।
ਹਾਂਜੀ, ਸਭ ਗੁਰੂ ਗੋਬਿੰਦ ਸਿੰਘ ਜੀ ਦੀ ਦੇਣ ਹੈ, ਉਹਨਾਂ ਤੋਂ ਵੱਧ ਹੈ ਹੀ ਨਹੀਂ ਕੁਝ ਵਾਹਿਗੁਰੂ ਜੀ।
ਤੁਹਾਡਾ ਪਰਿਵਾਰ ਨਹੀਂ ਤੁਹਾਨੂੰ ਕਈ ਵਾਰੀ ਕਹਿ ਦਿੰਦਾ ਵੀ ਤੂੰ ਕਿੱਧਰ ਨੂੰ ਤੁਰਿਆ? ਕਦੇ ਕੋਈ ਪਰਿਵਾਰ ਕਈ ਵਾਰੀ ਮਨਾ ਵੀ ਕਰਦਾ?
ਦੋ ਤਿੰਨ ਵਾਰੀ ਉਹਨਾਂ ਨੇ ਰੋਕਿਆ ਸੀ, ਪਰ ਮੈਂ ਕਦੀ ਉਹਨਾਂ ਨਾਲ ਇੰਨਾ ਲਗਾਵ ਨਹੀਂ ਰੱਖਦਾ। ਕਈ ਜੋ ਮਰਜ਼ੀ ਬੋਲਣ ਦੇ, ਮੇਰਾ ਮਨ ਆਪ, ਕਿਉਂਕਿ ਮੈਂ ਤਾਂ ਹੀ ਆਖੋ ਮੈਂ ਟੈਟੂ ਵੀ ਬਣਾਉਣਾ, ਇੱਕ ਮਾਲਕ ਦੇ ਬੱਚੇ ਆ, ਕੀ ਸਰਦਾਰ ਤੇ ਕੀ ਮੁਹੰਮਦ, ਕਿਉਂਕਿ ਮੈਂ ਕਦੀ ਭੇਦਭਾਵ ਨਹੀਂ ਰੱਖਿਆ ਕਿਸੇ 'ਚ।
ਠੀਕ ਹੈ।
ਬਹੁਤ ਵਧੀਆ ਗੱਲ ਹੈ। ਤੇ ਹੋਰ ਵੀ ਬਾਈਆਂ ਨਾਲ ਗੱਲ ਕਰਦੇ ਹਾਂ, ਤੁਸੀਂ ਖੜੇ ਰਹੋ, ਮੈਂ ਤੁਹਾਡੇ ਨਾਲ ਜ਼ਰੂਰ ਗੱਲ ਕਰ। ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਅੱਜ ਪ੍ਰਣ ਲੈ ਰਹੇ ਆ, ਅੱਜ ਗੁਰੂ ਵਾਲੇ ਬਣ ਗਏ ਹੋ।
ਹਾਂਜੀ ਬਾਬਾ ਜੀ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਚਲੋ ਸਾਰਿਆਂ ਨੇ ਲਿਆ ਪ੍ਰਣ। ਉਹ ਵੀ ਮੈਂ ਤਾਂ ਆਪਦੇ, ਮੇਰਾ ਬ੍ਰਦਰ ਹੈ ਵੱਡਾ ਮੇਰੇ ਤੋਂ, ਉਹ ਪਹਿਲਾਂ ਕੇਸਾਧਾਰੀ ਹੋਏ ਨੇ ਤੇ ਫਿਰ ਉਹਨਾਂ ਨਾਲ ਵੇਖ ਕੇ ਆਪਾਂ ਵੀ ਕਿਹਾ ਵੀ ਹੁਣ ਕੇਸਾਧਾਰੀ ਹੋ ਜਾਣਾ ਵਾ, ਹੁਣ ਨਹੀਂ।
ਦਸਤਾਰ ਬਹੁਤ ਸੋਹਣੀ ਲੱਗ ਰਹੀ ਹੈ ਤੁਹਾਡੇ। ਪਹਿਲੀ ਤਾਂ ਗੱਲ ਮੈਂ ਕਹਾਂਗਾ, ਮੈਂ ਦੇਖ ਰਿਹਾ ਨਾ ਤੁਸੀਂ ਜਦੋਂ ਆਏ ਸੀ ਤੇ ਹੁਣ ਤੁਸੀਂ ਦਸਤਾਰ ਸਜਾਈ ਆ, ਬਹੁਤ ਫਰਕ ਹੈ।
ਹਾਂਜੀ ਹਾਂਜੀ।
ਇਹ ਮਨ ਦੇ ਵਿੱਚ ਕਿਸ ਤਰੀਕੇ ਨਾਲ ਆਇਆ?
ਮੇਰੇ ਪਹਿਲਾਂ ਵੀ ਸੀ ਤੇ ਮੈਂ ਆਪਦੇ ਘਰੇ ਕਹਿ ਕੇ ਆਇਆ ਸੀ ਕਿ ਅੱਜ ਮੈਂ ਫਤਿਹਗੜ੍ਹ ਸਾਹਿਬ ਜਾਣਾ ਵਾ। ਮੈਂ ਮੁੜ ਕੇ ਵੀ ਗਿਆ ਪਹਿਲਾਂ, ਵਾਪਸ ਚਲੇ ਗਏ ਅਸੀਂ ਤੇ ਮੈਂ ਫੇਰ ਘਰੋਂ ਵਾਪਸ ਮੁੜ ਕੇ ਆਇਆ ਵੀ ਮੈਂ ਨਹੀਂ, ਅੰਮ੍ਰਿਤ ਛਕ ਕੇ ਆਉਣਾ ਹੈ ਉੱਥੋਂ, ਜੋ ਮਰਜ਼ੀ ਹੋ ਜਾਏ। ਮੈਂ ਉੱਥੇ ਫਿਰ ਮੈਂ ਨਾਲ ਤਾਏ ਨੂੰ ਲੈ ਕੇ ਆਇਆ ਸੀ ਆਪਦੇ ਨੂੰ ਤੇ ਅਸੀਂ ਉਹ ਅੱਜ ਅੰਮ੍ਰਿਤ ਵੀ ਛਕ ਕੇ ਆਵਾਂਗੇ ਨਾਲ।
ਬਹੁਤ ਵਧੀਆ ਗੱਲ ਹੈ। ਪੁੱਤ, ਤੁਹਾਡਾ ਕੀ ਨਾਮ ਹੈ?
ਫਤਿਹ ਸਿੰਘ ਜੀ।
ਫਤਿਹ ਸਿੰਘ। ਤੇ ਤੁਸੀਂ ਵੀ ਹੁਣ ਪ੍ਰਣ ਲੈ ਰਹੇ ਹੋ? ਘਰਦਿਆਂ ਨੇ ਵੈਸੇ ਸਾਹਿਬਜ਼ਾਦੇ ਦੇ ਨਾਂ ਤੇ ਤੁਹਾਡਾ ਨਾਮ ਰੱਖਿਆ ਸੀ ਫਤਿਹ ਸਿੰਘ। ਚਲੋ ਵਧੀਆ ਗੱਲ ਹੈ। ਤੇ ਬਾਈ ਜੀ, ਕਿੱਦਾਂ ਦਾ ਲੱਗ ਰਿਹਾ ਅੱਜ?
ਬਹੁਤ ਵਧੀਆ ਲੱਗ ਰਿਹਾ, ਬਹੁਤ ਸੋਹਣਾ ਲੱਗ ਰਿਹਾ ਹੈ।
ਐ ਲੱਗਦਾ ਵੀ ਨਵਾਂ ਜਨਮ ਮਿਲ ਗਿਆ।
ਜੀ। ਇੱਕ ਤਾਂ ਨਵਾਂ ਹੀ ਜਨਮ ਵਾਲੀ ਗੱਲ ਹੋ ਜਾਂਦੀ ਹੈ ਬਾਬਾ ਜੀ। ਮਹਾਰਾਜ ਨੇ ਆਪਦੇ ਚਰਨਾਂ ਦੇ ਨਾਲ ਲਾਇਆ ਤੇ ਹੁਣ ਇਦਾਂ ਹੀ ਤੋੜ ਨਿਭ ਜੇ, ਬਸ ਇਹੀ ਅਰਦਾਸ ਬੇਨਤੀ ਹੈ ਆਪਣੀ ਤਾਂ ਮਹਾਰਾਜ ਗਾੜੀ।
ਮੈਂ ਦੇਖ ਰਿਹਾ ਜਦੋਂ ਤੁਸੀਂ ਦਸਤਾਰ ਵੀ ਬਣਾ ਰਹੇ ਸੀ ਨਾ, ਤੁਹਾਡੀਆਂ ਅੱਖਾਂ ਨਮ ਸੀਗਾ, ਬਹੁਤ ਕੁਝ ਸੋਚ ਰਹੇ, ਕੀ ਦਿਮਾਗ 'ਚ ਆ ਰਿਹਾ ਸੀ? ਹੁਣ ਵੀ ਮੈਂ ਗੱਲ ਗੱਲ ਕਰਦਿਆਂ ਕਰਦਿਆਂ ਵੀ ਤੁਹਾਡੀਆਂ ਅੱਖਾਂ ਨਮ ਹੈ।
ਨਹੀਂ, ਮੇਰਾ ਦਿਮਾਗ 'ਚ ਇਹੀ ਹੈ ਕਿ ਜੋ ਚਲੋ ਸਾਹਿਬਜ਼ਾਦਿਆਂ ਨਾਲ ਹੋਇਆ, ਉਹਨਾਂ ਨਾਲ ਵੇਖ ਕੇ ਆਪਣਾ ਵੀ ਉਹਨਾਂ ਬਾਰੇ ਸੁਣੀਦਾ, ਜਦੋਂ ਪੜ੍ਹੀਦਾ ਏ, ਫਿਰ ਨਹੀਂ ਜੀ ਕਰਦਾ ਹੁਣ ਦਾੜ੍ਹੀ ਕੇਸ ਕਤਲ ਕਰਾਉਣ ਨੂੰ।
ਐ ਉਦੋਂ ਐ ਲੱਗਦਾ ਨਾ ਵੀ ਅਸੀਂ ਕਿੱਧਰ ਨੂੰ ਤੁਰੇ ਫਿਰਦੇ ਆ। ਉਹਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਰਬੰਸ ਵਾਰ ਦਿੱਤਾ, ਉਹ ਛੋਟੇ ਸਾਹਿਬਜ਼ਾਦਿਆਂ ਦੇ ਇੰਨੇ ਤਸੀਹੇ ਹੋਏ, ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ। ਇਤਿਹਾਸਕਾਰ ਬਹੁਤ ਕੁਝ ਦੱਸਦੇ ਆ, ਰੋੜੇ ਮਾਰੇ ਗਏ ਉਹਨਾਂ ਤੇ, ਬੋਰੀਆਂ ਦੇ ਵਿੱਚ ਉਹਨਾਂ ਨੂੰ ਜਿਹੜਾ ਬੰਨ੍ਹ ਕੇ ਬੋਰੀਆਂ ਦੇ ਵਿੱਚ ਬੰਨ੍ਹ ਕੇ ਲਿਜਾਇਆ ਗਿਆ। ਮਤਲਬ ਇੰਨਾ ਤਸੀਹੇ ਉਹਨਾਂ ਤੇ ਹੋਏ ਤੇ ਅਸੀਂ ਕਿੱਧਰ ਨੂੰ ਤੁਰੇ ਫਿਰਦੇ ਆ।
ਸਹੀ ਗੱਲ ਹੈ, ਅਸੀਂ ਤਾਂ ਐਂ ਭੁੱਲੇ ਭਟਕੇ ਤੁਰੇ ਫਿਰਦੇ ਹਾਂ, ਜੋ ਆਪਾਂ ਟੀ ਵੀ 'ਚ ਦੇਖਦੇ ਹਾਂ ਉਹਨਾਂ ਪਿੱਛੇ ਲੱਗ ਜਾਂਦੇ ਹਾਂ, ਪਰ ਜੋ ਆਪਣੀ ਅਸਲ ਜ਼ਿੰਦਗੀ ਉਹ ਤੋਂ ਭੁੱਲੇ ਹੀ ਬੈਠੇ ਹਾਂ ਆਪਾਂ। ਸੋ ਅੱਜ ਆਪਾਂ ਨੂੰ ਬਹੁਤ ਵਧੀਆ ਲੱਗ ਰਿਹਾ ਏ, ਆਪਾਂ ਦਸਤਾਰ ਸਜਾਈ ਆ ਤੇ ਹੁਣ ਇੱਥੇ ਹੀ ਆਪਾਂ ਰਵਾਂਗੇ ਪੱਕਾ।
ਰੋਲ ਮਾਡਲ ਆਪਣੇ ਇਹ ਗੁਰੂ ਹੋਣੇ ਚਾਹੀਦੇ, ਸਾਹਿਬਜ਼ਾਦੇ ਹੋਣੇ ਚਾਹੀਦੇ।
ਨਹੀਂ, ਗੁਰੂ ਆਪਣੇ ਸਾਹਿਬਜ਼ਾਦੇ ਰੋਲ ਮਾਡਲ ਹੋਣੇ ਚਾਹੀਦੇ ਆ ਤੇ ਹੈਗੇ ਵੀ ਆ ਉਹ। ਉਹ ਤਾਂ ਜਿੱਧਰ ਨੂੰ ਲਾ ਦਿੰਦੇ ਦੁਨੀਆ ਉੱਧਰ ਨੂੰ ਲੱਗ ਜਾਂਦੀ ਆ। ਬਾਕੀ ਮਹਾਰਾਜ ਨੇ ਹੁਣ ਦਿੱਤਾ ਹੈ ਜੋ ਵੀ, ਇਹਨੂੰ ਆਪਾਂ ਤੋੜ ਨਿਭਾਵਾਂਗੇ। Thank you.
ਬਾਬਾ ਜੀ, ਪ੍ਰਣ ਲੈ ਲਿਆ ਅੱਜ? ਪਹਿਲਾਂ ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਗੁਰੂ ਵਾਲੇ ਬਣ ਗਏ ਹੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ ਬਾਬਾ ਜੀ।
ਕਿੱਦਾਂ ਮਨ ਚ ਕਿੱਦਾਂ ਆਇਆ? ਸੋਚ ਕੇ ਆਏ ਸੀ ਅੱਜ ਫਤਿਹਗੜ੍ਹ ਸਾਹਿਬ ਜਾਂ ਇੱਕੋ ਦਮ ਇੱਥੇ ਦਸਤਾਰਾਂ ਦਾ ਲੰਗਰ ਦੇਖਿਆ ਤੇ ਮਨ ਚ ਆ ਗਿਆ?
ਨਹੀਂ ਜੀ ਬਾਬਾ ਜੀ, ਮੈਂ ਦਰਅਸਲ ਕੰਬਾਈਨ ਆਪਰੇਟਰ ਇੱਕ, ਮੈਂ ਅਦਰ ਸਟੇਟ 'ਚ ਜ਼ਿਆਦਾ ਰਹਿੰਦਾ ਸੀ ਬਾਹਰ, ਕਿਉਂਕਿ ਮੈਂ ਮੰਨ ਲਓ ਦੋ ਤਿੰਨ ਮਹੀਨੇ ਮੰਥਲੀ ਮੰਨ ਲਓ ਅਦਰ ਸਟੇਟ 'ਚ ਸਾਨੂੰ ਰਹਿਣਾ ਪੈਂਦਾ ਆ।
ਅੱਛਾ,
ਉਸ ਕਰਕੇ ਮੈਂ ਦੋ ਤਿੰਨ ਮਹੀਨੇ ਦਾੜ੍ਹੀ ਵੀ ਕਟਿੰਗ ਨਹੀਂ ਕਰਵਾਈ ਸੀਗੀ। ਕੇਸ ਥੋੜ੍ਹੇ ਮੇਰੇ ਘੱਟ ਵੱਧਦੇ ਆ ਅਤੇ ਦਾੜ੍ਹੀ ਮੈਂ ਕਟਿੰਗ ਨਹੀਂ ਕਰਵਾਈ। ਅਤੇ ਮੈਂ ਮੰਨ ਲਓ ਉੱਥੇ ਜਦੋਂ ਅਦਰ ਸਟੇਟ ਦੇ ਵਿੱਚ ਸੀ, ਛੱਤੀਸਗੜ੍ਹ ਸੀਗੇ ਅਸੀਂ, ਮੈਂ ਗੋਲ ਪਰਨਾ ਬੰਨ੍ਹ ਲੈਂਦਾ ਜੀ, ਬਹੁਤ ਵਧੀਆ ਬੰਨ੍ਹ ਲੈਂਦਾ ਹੁੰਦਾ ਸੀ। ਅਤੇ ਮੰਨ ਲਓ ਹਾਂ ਹਾਂਜੀ, ਅਤੇ ਉੱਥੇ ਮੰਨ ਲਓ ਵੀ ਪੰਦਰਾਂ ਵੀਹ ਬੰਦਿਆਂ ਦੇ ਵਿੱਚ ਜਿਹੜਾ ਆਪਣਾ ਪਰਨੇ ਨਾਲ ਰੁਤਬਾ ਸੀਗਾ ਜਾਂ ਆਪਣੀ ਪਹਿਚਾਣ ਸੀ, ਉਹ ਥੋੜ੍ਹੀ ਜਿਹੀ ਵੱਖਰੀ ਸੀਗੀ ਬਾਕੀ ਸਾਰਿਆਂ ਨਾਲੋਂ।
ਮੈਂ ਦੇਖਿਆ ਗੋਲ ਪਰਨਾ ਬਹੁਤ।
ਅਤੇ ਇਸ ਕਰਕੇ ਮੰਨ ਲਓ ਜਦੋਂ ਆਪਣੇ ਤੋਂ ਜਿਹੜੇ ਵੱਡੇ ਕੁਛ ਬਜ਼ੁਰਗ ਵੀ ਸੀਗੇ, ਉਹ ਵੀ ਸਰਦਾਰ ਜੀ ਕਹਿ ਕੇ ਗੱਲ ਕਰਦੇ ਸੀਗੇ, ਜਾਂ ਬਾਈ ਰੋਡ 'ਤੇ ਵੀ ਕਿਤੇ ਜਾਣਾ ਜੀ, ਪੁਲਿਸ ਮੁਲਾਜ਼ਮ ਵੀ ਰਸਤੇ ਦੇ ਵਿੱਚ ਮਿਲਦੇ ਆ, ਉਹ ਵੀ ਸਰਦਾਰ ਜੀ ਤੋਂ ਬਿਨਾਂ ਗੱਲ ਨਹੀਂ ਕਰਦੇ, ਕਿਉਂ ਸਿਰਫ ਇੱਕ ਪੱਗ ਦੀ ਪਹਿਚਾਣ ਆਪਣੀ ਸਰਦਾਰੀ ਆਪਾਂ ਨੂੰ ਗੁਰੂ ਮਹਾਰਾਜ ਨੇ ਦਿੱਤੀ ਆ। ਬੱਚਿਆਂ ਨੇ ਆਪਣੀਆਂ ਜਾਨਾਂ ਗਵਾ ਕੇ ਆਪਾਂ ਨੂੰ ਸਰਦਾਰੀ ਮਿਲੀ ਆਪਾਂ ਨੂੰ ਜੀ। ਅਤੇ ਥੋੜ੍ਹਾ ਜਿਹਾ ਮੰਨ ਲਓ ਮਨ ਦੇ ਵਿੱਚ ਇੱਦਾਂ ਸੀਗਾ ਵੀ ਆਪਾਂ ਸਿਰਫ ਇੱਕ ਕੇਸ ਹੀ ਰੱਖਣੇ ਆ ਅਤੇ ਆਪਣੇ ਮਨ ਨੂੰ ਰਹਿਤ ਕਰਨੀ ਆ, ਮਨ ਆਪਣਾ ਤਿਆਗਣਾ, ਮਾੜੇ ਕੰਮ ਤਿਆਗ ਕੇ ਰਹਿਤ ਰੱਖਣੀ ਹਰ ਇੱਕ ਕੰਮ ਤੋਂ, ਆਪਾਂ ਚੰਗਾ ਮਾੜਾ ਕੰਮ ਨਹੀਂ ਕਰਨਾ, ਬੇਈਮਾਨਾ ਨਹੀਂ ਕਰਨਾ, ਕੇਸ ਰੱਖੀਏ, ਦਾੜ੍ਹੀ ਰੱਖੀਏ, ਦਾੜਾ ਪ੍ਰਕਾਸ਼ ਹੋਵੇ ਚਿਹਰੇ 'ਤੇ, ਪੱਗ ਚਾਹੇ ਬੰਦੇ ਨੇ ਜਿਹੋ ਜਿਹੀ ਮਰਜ਼ੀ ਬੰਨੀ ਹੋਵੇ ਜੀ, ਉਹਦੇ ਨਾਲ ਸਰਦਾਰੀ ਜਿਹੜੀ ਪੱਗ ਦਾ ਰੁਤਬਾ ਸੌ ਬੰਦਿਆਂ ਦੇ ਵਿੱਚ ਬੰਦਾ ਅਲੱਗ ਦਿਖਦਾ ਪੱਗ ਨਾਲ। ਹਾਂਜੀ, ਉਸ ਕਰਕੇ ਮੈਨੂੰ ਥੋੜ੍ਹਾ ਜਿਹਾ ਲੱਗਿਆ ਵੀ ਨਹੀਂ, ਆਪਾਂ ਨੂੰ ਚਾਹੀਦਾ ਆ ਆਪਣੇ ਪਰਿਵਾਰ ਦੇ ਵਿੱਚ ਕਿਸੇ ਦੇ ਕੇਸ ਕਤਲ ਨਹੀਂ ਆ ਜੀ। ਮੇਰੀ ਕੇਸ ਪਹਿਲਾਂ ਰੱਖੇ ਹੋਏ ਸੀਗੇ ਬਚਪਨ ਦੇ ਵਿੱਚ, ਪੰਜਵੀਂ ਕਲਾਸ 'ਚ ਥੋੜ੍ਹਾ ਜਿਹਾ ਨਾ ਮੰਨ ਲਓ ਨੱਕ ਦੇ ਵਿੱਚੋਂ ਬਲੱਡ ਆਉਂਦਾ ਸੀ, ਇਸ ਕਰਕੇ ਡਾਕਟਰ ਨੇ ਬੋਲੇ ਵੀ ਕਟਵਾ ਦਿਓ, ਤਾਂ ਕਟਵਾਉਣੇ ਪੈ ਗਏ ਸੀ। ਹੁਣ ਰੱਖਿਆ ਜੀ ਵਾਲ, ਬਹੁਤ ਸੋਹਣਾ ਲੱਗ ਰਿਹਾ, ਵਧੀਆ ਲੱਗਦਾ ਜੀ ਪੱਗ ਬੰਨ੍ਹ ਕੇ ਜਾਂ ਪਰਨਾ ਬੰਨ੍ਹ ਕੇ ਜਦੋਂ ਵੀ ਕਿਤੇ ਬਾਹਰ ਨਿਕਲਦੇ ਆ ਤੇ ਬਹੁਤ ਇੱਜ਼ਤ ਵੀ ਮਿਲਦੀ ਆ, ਸੋਹਣਾ ਵੀ ਲੱਗਦਾ ਜੀ।
ਤੁਹਾਡੀ ਤਾਂ ਦਸਤਾਰ ਵੀ ਉਹ ਮੈਂ ਦੇਖ ਰਿਹਾ ਸੀ, ਛੋਟਾ ਜਿਹਾ ਸਿੰਘ ਸਜਾ ਰਿਹਾ ਸੀ,
ਹਾਂਜੀ ਹਾਂਜੀ, ਉਹਨੇ ਛੋਟੇ ਬ੍ਰਦਰ ਨੇ ਸਜਾਈ ਆ, ਉਹ ਵੀ ਬਹੁਤ ਵਧੀਆ, ਉਹਨਾਂ ਨੇ ਆਪ ਵੀ ਬਹੁਤ ਵਧੀਆ ਬੰਨੀ ਹੋਈ ਆ ਦਸਤਾਰ। ਹਾਂਜੀ, ਕੁਝ ਥੋੜ੍ਹੀ ਜਿਹੀ ਦਸਤਾਰ ਮੈਂ ਘੱਟ ਬੰਨ੍ਹਦਾ, ਇਸ ਕਰਕੇ ਥੋੜ੍ਹਾ ਜਿਹਾ ਲੱਗਦਾ ਆਪਣੇ ਆਪ ਨੂੰ ਹਾਲੇ ਥੋੜ੍ਹਾ ਜਿਹਾ, ਬਾਕੀ ਹੌਲੀ ਹੌਲੀ ਹੁਣ ਬੰਨਿਆ ਕਰਾਂਗੇ, ਡੇਲੀ ਦਸਤਾਰ ਬੰਨਿਆ ਕਰਾਂਗੇ ਜੀ। ਹਾਂਜੀ
ਬਹੁਤ ਸੋਹਣੇ ਲੱਗ ਰਹੇ ਹੋ ਦਸਤਾਰ।
ਹਾਂਜੀ ਹਾਂਜੀ, ਬਸ ਇੱਦਾਂ ਹੀ ਹੁਣ ਬਾਬਾ ਜੀ। ਚਲੋ ਇਹ ਸੋਚਿਆ ਸੀਗਾ ਵੀ ਚਲੋ ਗੁਰੂ ਸਾਹਿਬਾਨਾਂ ਦੀ ਧਰਤੀ 'ਤੇ ਜਾਵਾਂਗੇ ਤਾਂ ਕੁਛ ਨਾ ਕੁਛ ਉੱਥੋਂ ਲੈ ਕੇ ਆਉਣਾ, ਵਾਪਸ ਖਾਲੀ ਨਹੀਂ ਆਉਣਾ। ਚਲੋ ਇਹ ਪਰਮਾਤਮਾ ਨੇ ਬਹੁਤ ਸੋਹਣੀ ਦਾਤ ਆਪਣੀ ਝੋਲੀ ਦੇ ਵਿੱਚ ਪਾਈ ਆ, ਜੋ ਆਪਾਂ ਨੂੰ ਸਿੱਖੀ ਸਰੂਪ ਮਿਲਿਆ ਜੀ। ਇਸ ਲਈ ਆਪਾਂ ਸਾਹਿਬਜ਼ਾਦਿਆਂ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਆਪਾਂ ਨੂੰ ਆਪਣੇ ਚਰਨਾਂ ਨਾਲ ਲਾਇਆ ਵੀ ਆਪਣੇ ਸਿੰਘ ਸਜੀਏ, ਆਪਾਂ ਵੀ ਮੌਕਾ ਮਿਲਿਆ ਅੱਜ ਕੇਸ ਰੱਖਿਆ, ਕੱਲ੍ਹ ਨੂੰ ਅੰਮ੍ਰਿਤਪਾਨ ਵੀ ਕਰਾਂਗੇ। ਆਉਂਦੇ ਸਾਲ ਤੱਕ ਚਲੋ ਗੁਰੂ ਮਹਾਰਾਜ ਕਿਰਪਾ ਕਰਨ, ਸ਼ਾਇਦ ਨਵੇਂ ਸਾਲ ਤੇ ਕਿਰਪਾ ਕਰ ਦੇਣ, ਆਪਾਂ ਅੰਮ੍ਰਿਤਪਾਨ ਕਰ ਲਈਏ ਜੀ।
ਕਹਿ ਰਹੇ ਖੰਡੇ ਬਾਟੇ ਦੀ ਬੋਲ ਵੀ ਛਕੋਗੇ?
ਹਾਂਜੀ, ਛਕ ਲੈਣੀ ਆ ਬਾਬਾ ਜੀ। ਹਲੇ ਥੋੜ੍ਹਾ ਜਿਹਾ ਮੰਨ ਲਓ ਆਪਾਂ ਆਪਣੇ ਮਨ ਨੂੰ ਠਕੋਰ ਕੇ ਵੇਖ ਲਈਏ ਜੀ, ਖੰਡੇ ਪਾ ਅੰਮ੍ਰਿਤਪਾਨ ਆਪਾਂ ਫੇਰ ਹੀ ਕਰਾਂਗੇ। ਹਲੇ ਵੀ ਚਲੋ ਥੋੜ੍ਹਾ ਜਿਹਾ ਆਪਾਂ ਚਾਹੁੰਦੇ ਹਾਂ ਵੀ ਕਿਤੇ ਆਪਣੇ ਤੋਂ ਕੋਈ ਗਲਤੀ ਨਾ ਹੋ ਜਾਏ।
ਚਲੋ ਤੁਸੀਂ ਪ੍ਰਣ ਲਿਆ ਹੀ ਬੜੀ ਵੱਡੀ ਗੱਲ ਹੈ ਵੀ ਮੈਨੂੰ ਲੱਗਦਾ ਪ੍ਰਣ ਲਿਆ ਤੇ ਸਿੱਖੀ ਵੱਲ ਜ਼ਰੂਰ ਮੁੜ ਕੇ ਆਓਗੇ।
ਹਾਂਜੀ ਬਿਲਕੁਲ, ਨਹੀਂ ਚਲੇ ਜਾਵਾਂਗੇ ਨਵੇਂ ਸਾਲ ਤੱਕ, ਆਪਾਂ ਆਪਣੇ ਮਨ ਨੂੰ ਮੰਨ ਲਓ ਠੋ ਠਕੋਰ ਕੇ ਵੇਖਦੇ ਹਾਂ ਜੀ, ਆਪਾਂ ਨਵੇਂ ਸਾਲ ਤੱਕ ਚਲੇ ਜਾਵਾਂਗੇ ਸਿੱਖੀ ਸਰੂਪ ਵੱਲ ਵੀ ਜੀ, ਅੰਮ੍ਰਿਤਪਾਨ ਕਰ ਲਵਾਂਗੇ ਜੀ। ਹਾਂ, ਇਹ ਆਪਣਾ ਮੰਨ ਲਓ ਮੋਟੀਵੇਸ਼ਨ ਇਹ ਸੀਗਾ ਆਪਾਂ ਨੂੰ ਮਿਲਿਆ ਇੱਥੇ ਆ ਕੇ ਵੀ ਨਹੀਂ।
ਅੱਜ ਮਨ 'ਚ ਕਿੱਦਾਂ ਦਾ ਆ ਰਿਹਾ, ਕੀ ਲੱਗ ਰਿਹਾ ਤੁਸੀਂ ਪ੍ਰਣ ਲਿਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੋ, ਕੀ ਮਨ 'ਚ ਪਹਿਲੀ ਗੱਲ ਜਦੋਂ ਇਹ ਧਰਤੀ ਤੇ ਪੈਰ ਰੱਖਿਆ ਕੀ ਆਈ?
ਮਨ 'ਚ ਤੇ ਬਹੁਤ ਵਧੀਆ ਲੱਗ ਰਿਹਾ, ਜਿਸ ਤਰ੍ਹਾਂ ਕਿ ਨਵੀਂ ਜ਼ਿੰਦਗੀ ਆਪਾਂ ਸ਼ੁਰੂ ਕਰਨ ਲੱਗੇ ਹਾਂ ਮਹਾਰਾਜ ਦੇ ਲੜ ਲਾ ਕੇ। ਜਦੋਂ ਦਾੜ੍ਹੀ ਰੱਖ ਲਈ, ਕੇਸ, ਮੈਂ ਬਾਣੇ 'ਚ ਵੀ ਹੋ ਜਾਣਾ, ਹੋ ਜਾਓਗੇ, ਹੋ ਜਾਣਾ ਥੋੜ੍ਹੇ ਦਿਨਾਂ ਤੱਕ ਮਹਾਰਾਜ ਦੀ ਕਿਰਪਾ ਨਾਲ।
ਬਾਣੇ 'ਚ ਵੀ ਆਊ, ਤੁਹਾਨੂੰ ਵਧੀਆ ਲੱਗਦਾ ਹੈ ਬਾਣਾ, ਇਹ ਸਰੂਪ?
ਹਾਂਜੀ, ਬਹੁਤ ਵਧੀਆ ਲੱਗਦਾ। ਇਹਨਾਂ ਨਾਲ ਸਾਨੂੰ ਆਦਰ ਵੱਖਰੀ ਮਿਲਦੀ ਹੈ। ਇਹ ਸਰ ਸਿਰ 'ਤੇ ਜਿਹੜਾ ਆਪਾਂ ਬੰਨਿਆ, ਇਕੱਲਾ ਪਰਨਾ ਨਹੀਂ ਗਾ, ਇਹ ਸਿਰ ਦਾ ਤਾਜ ਹੀ ਹੈ ਇੱਕ ਹਿਸਾਬ ਦਾ। ਹਾਂਜੀ ਵੀਰ ਜੀ, ਮੈਂ ਘਰ ਵੀ ਜਾਂਦਾ ਨਾ, ਮੈਂ ਪੂਰੀ ਖੋਲ ਕੇ ਰੱਖਦਾ। ਮੈਂ ਸਿੱਧਾ ਜਾ ਕੇ ਕੋਈ ਐਂ ਲਾ ਲੈਂਦੇ, ਮੈਂ ਇਸ ਤਰ੍ਹਾਂ ਨਹੀਂ ਲਾਉਂਦਾ।
ਕਈ ਆ ਸਿੱਧਾ ਲਾਤਾ ਸਿੱਬਾ ਪਾ ਤਾ, ਲੜ ਲੜ ਖੋਲਦੇ ਹੋ,
ਹਾਂ, ਲੜ ਲੜ ਖੋਲ ਕੇ ਮੈਂ ਪੱਗ ਰੱਖਦਾ ਆਪਣੀ, ਪੱਗ ਪਰਨਾ ਜੋ ਵੀ।
ਮਤਲਬ ਇਹ ਸਿਰ ਦਾ ਤਾਜ, ਜਿੱਦਾਂ ਸਿਰ ਦਾ ਤਾਜ ਹੁੰਦਾ ਉਸੇ ਤਰੀਕੇ ਨਾਲ। ਜ਼ਰੂਰ ਗੱਲਾਂ ਤਾਂ ਬਾਈ ਦੀਆਂ, ਬਾਈ ਕੋਲ ਹੋਰ ਵੀ ਬਹੁਤ ਹੈ। ਮੈਂ ਕਹਾਂਗਾ ਇੱਕ ਤੁਸੀਂ ਇਹ ਕਹਿ ਰਹੇ ਹੋ ਵੀ ਇਹ ਤੁਸੀਂ ਬਾਣੇ ਦੇ ਵਿੱਚ ਵੀ ਆਓਗੇ। ਇੱਕ ਪਾਸੇ ਜਿਹੜੇ ਸਾਡੇ ਨੌਜਵਾਨ ਨੇ, ਸਾਡੇ ਸਿੱਖਾਂ ਦੇ ਬੱਚੇ ਨੇ, ਉਹ ਸਰੂਪ ਛੱਡਦੇ ਜਾ ਰਹੇ ਆ, ਤੇ ਉਹਨਾਂ ਨੂੰ ਦੇਖ ਕੇ ਫਿਰ ਦੁੱਖ ਨਹੀਂ ਹੁੰਦਾ ਵੀ ਇਹ ਕੀ ਗੁਰੂ ਸਾਹਿਬ ਨੇ ਇਹਨਾਂ ਨੂੰ ਸਰੂਪ ਦਿੱਤਾ ਹੈ, ਕਿੱਧਰ ਨੂੰ ਜਾ ਰਹੇ ਨੇ?
ਇਹ ਸਾਰਾ ਬੇੜਾ ਗਰਕ ਸੋਸ਼ਲ ਮੀਡੀਆ ਦਾ ਹੋਇਆ ਭਾਜੀ। ਇੱਥੇ ਕਈ ਕੁੜੀਆਂ ਇਹ ਆ ਸਿਰ ਨੰਗਾ ਕਰਕੇ ਵੀਡੀਓ ਬਣਾਉਂਦੇ, ਕੱਪੜੇ ਸ਼ੋਰਟ ਕੱਪੜੇ ਪਾ ਕੇ ਵੀਡੀਓ ਬਣਾਉਂਦੇ, ਪਰ ਇਹਨਾਂ ਨੂੰ ਕੁੱਖ ਨਹੀਂ ਪਤਾ। ਜਿੰਨਾ ਸਰਦਾਰ ਦੇ ਬੱਚੇ ਸ਼ੋਰਟ ਕੱਪੜੇ ਪਾ ਕੇ ਵੀਡੀਓ ਬਣਾਉਂਦੇ, ਇਹਨਾਂ ਨੂੰ ਹਜੇ ਕੁੱਖ ਨਹੀਂ ਪਤਾ। ਜਦੋਂ ਇਹਨਾਂ ਨੂੰ ਵੀ ਪਤਾ ਲੱਗੇਗਾ ਫਿਰ ਇਹਨਾਂ ਨੂੰ ਆਪਣੇ ਆਉਣਗੇ। ਇਹ ਸੋਚਦੇ ਕਿ ਆਪਾਂ ਵਾਇਰਲ ਹੋ ਜਾਈਏ, ਆਪਾਂ ਇਹ ਹੋ ਜਾਈਏ, ਪਰ ਵਾਇਰਲ ਵੁਰਲ ਹੋਣ ਦਾ ਕੋਈ ਫਾਇਦਾ ਨਹੀਂ ਕਿ ਆਪਾਂ ਮਰਿਆਦਾ ਹੀ ਨਾ ਰੱਖੀਏ। ਆਪਾਂ ਜਿੰਨੇ ਪਾਪ ਕਰਾਂਗੇ ਇੱਥੇ, ਤੇ ਸਾਨੂੰ ਇੱਥੇ ਕਰਨੀ ਦੀ ਭਰਨੀ ਇੱਥੇ ਦੇਣੀ ਪੈਣੀ ਵਾਹਿਗੁਰੂ ਜੀ, ਇੱਥੇ ਦੇਣੀ ਪੈਣੀ।
ਇੱਥੇ ਦੇਣੀ ਪੈਣੀ ਹੈ।
ਚਾਹੇ ਆਪਾਂ ਸੌ ਪਾਪ ਕਰੀਏ ਤੇ ਜੇ ਸੌ ਪੁੰਨ ਕਰ ਲਈਏ ਤੇ ਸੌ ਪਾਪ ਦੀ ਸਜ਼ਾ ਸਾਨੂੰ ਮਿਲੇਗੀ ਇੱਥੇ, ਸਭ ਕੁਝ ਇੱਥੇ।
ਸਵਰਗ ਨਰਕ ਸਭ ਕੁਝ ਇੱਥੇ ਹੀ ਹੈ।
ਜੇ ਕੋਈ ਕਹਿੰਦਾ ਕਿ ਮੈਂ ਅੱਜ ਚੋਰੀ ਚਕਾਰੀ ਜੋ ਕਰਦਾ ਆ ਤੇ ਮੈਂ ਉੱਤੇ ਜਾ ਕੇ ਭਰਨਾ, ਉੱਤੇ ਜਾ ਕੇ ਕੁਛ ਨਹੀਂ। ਮਹਾਰਾਜ ਨੇ ਕਿਹਾ ਇੱਥੇ ਜੋ ਕੁਛ ਹੋਣਾ ਇੱਥੇ ਹੀ ਹੋਣਾ।
ਗੁਰੂ ਸਾਹਿਬ ਤਾਂ ਵੈਸੇ ਵੀ ਕਹਿੰਦੇ ਆ ਜਿਹੜਾ ਪੰਥ ਦੇ ਵਿੱਚ ਆਊਗਾ, ਜਿਹੜਾ ਰਹਿਤ ਰੱਖੂਗਾ, ਉਹਨੂੰ ਗੁਰੂ ਸਾਹਿਬ ਡੋਲਣ ਨਹੀਂ ਦਿੰਦੇ, ਉਹਨੂੰ ਕਿੱਥੇ ਜਾਣ ਨਹੀਂ ਦਿੰਦੇ ਗੁਰੂ ਸਾਹਿਬ।
ਹੂੰ, ਇਹ ਗੱਲ।
ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਖਾਲਸਾ ਮਨਦੀਪ ਜੀ, ਕਿੱਦਾਂ ਦਾ ਲੱਗਦਾ ਜਦੋਂ ਇਹੋ ਜਿਹਿਆਂ ਨੂੰ ਦੇਖਦੇ ਹੋ, ਆ ਕੇ ਪ੍ਰਣ ਲੈਂਦੇ ਨੇ ਤੇ ਅਗਲੇ ਸਾਲ ਕਈ ਇਹੋ ਹੀ ਪ੍ਰਣ ਜਿਹੜੇ ਆ ਪੂਰਾ ਵੀ ਕਰਦੇ ਨੇ, ਉਹ ਮਿਲਦੇ ਨੇ, ਉਹ ਸਿੰਘ ਸੱਜੇ ਹੁੰਦੇ ਆ, ਉਦੋਂ ਕਿੱਦਾਂ ਦਾ ਲੱਗਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੇ ਇਦਾਂ ਦੇ ਭਰਾ ਆਉਂਦੇ ਨੇ ਸਾਰੇ ਨਾ, ਹੁਣ ਵੀ ਤਕਰੀਬਨ ਤਕਰੀਬਨ ਪੰਜ ਸੱਤ ਹਜੇ ਵੇਟਿੰਗ 'ਚ ਖੜੇ ਨੇ, ਕਿਉਂਕਿ ਆਪਾਂ ਗੱਲ ਕਰ ਰਹੇ ਸੀ। ਤੇ ਬੜੀ ਕਿਰਪਾ ਹੋਈ ਹੈ ਸੱਚੇ ਪਾਤਸ਼ਾਹ ਦੀ ਕਿ ਜਿਹੜਾ ਇਹ ਉਪਰਾਲਾ ਧੰਨ ਧੰਨ ਮਾਤਾ ਗੁਜਰ ਕੌਰ ਤੇ ਧੰਨ ਧੰਨ ਚਾਰੇ ਸਾਹਿਬਜ਼ਾਦਿਆਂ ਦੀ ਲਾਸ਼ਾਨੀ ਸ਼ਹਾਦਤ ਨੂੰ ਸਮਰਪਿਤ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਤੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ, ਇਸ ਸਾਲ ਵੀ ਹੈ। ਗੱਲ ਕਰਦੇ ਆਪਾਂ ਖੁਸ਼ੀ ਦੀ। ਖੁਸ਼ੀ ਦੇਖੋ, ਜਦੋਂ ਕੋਈ ਵੀ ਬੰਦਾ ਕਾਰਜ ਕਰਦਾ, ਮਿਹਨਤ ਕਰਦਾ ਤੇ ਜਦੋਂ ਉਹ ਸਫਲ ਹੁੰਦਾ ਤਾਂ ਹਰ ਇੱਕ ਬੰਦੇ ਨੂੰ ਆਪਣੇ ਕੰਮ ਦੀ, ਆਪਣੀ ਸੇਵਾ ਦੀ, ਕਾਰਜ ਦੀ ਸਫਲਤਾ ਦੀ ਖੁਸ਼ੀ ਤਾਂ ਹੁੰਦੀ ਹੈ ਨਾ। ਤੇ ਅੱਜ ਜਦੋਂ ਇੱਦਾਂ ਦੀਆਂ ਸਫਲਤਾਵਾਂ ਜਾਂ ਇੱਦਾਂ ਦੇ ਕਾਰਜਾਂ ਦੇ ਵਿੱਚ ਦੁਬਾਰਾ ਵਾਪਸ ਸਿੱਖੀ ਦੇ ਵਿੱਚ ਜਿਹੜੇ ਨੌਜਵਾਨ ਆ ਰਹੇ ਨੇ, ਉਹਨਾਂ ਨੂੰ ਦੇਖ ਕੇ ਤਾਂ ਸਾਡੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਵੀ ਬਹੁਤ ਖੁਸ਼ ਹੁੰਦੇ ਹੋਣਗੇ, ਕਿਉਂਕਿ ਉਹਨਾਂ ਨੇ ਸਾਡੇ ਲਈ ਆਪਣੀ ਜਾਨ ਕੁਰਬਾਨ ਕੀਤੀ ਹੈ, ਆਪਣਾ ਆਪ ਕੁਰਬਾਨ ਕੀਤਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੂਰਾ ਸਰਬੰਸ ਦਾਨ ਕੀਤਾ। ਕਿਹਨਾਂ ਦੇ ਲਈ? ਆਪਣੇ ਲਈ। ਕਿਉਂਕਿ ਉਹਨਾਂ ਨੇ ਆਪਣੇ ਆਪ ਕਹਿ ਕੇ ਨੇ ਵੀ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜਬ ਜੀਵਤ ਕਈ ਹਜ਼ਾਰ।
ਇਹ ਸੁਤ ਚਾਰ ਤੋਂ ਕਿਆ ਹੁਆ ਹਜ਼ਾਰ।
ਉਹ ਕਿਹਨਾਂ ਨੂੰ ਕਿਹਾ? ਉਹ ਆਪਣੇ ਵੱਲ ਹੀ ਹੱਥ ਕਰਕੇ ਕਿਹਾ ਨਾ। ਤੇ ਜੇਕਰ ਆਪਾਂ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਨਾ ਕਰੀਏ, ਇਟ ਮੀਨ ਮੈਂ ਇਹ ਗੱਲ ਕਹੂੰਗਾ ਵੀ ਸਾਡੇ ਉਹਨਾਂ ਦੀ ਭਾਵਨਾ ਭਾਵਨਾ ਦਾ ਮਤਲਬ ਇਹ ਉਹ ਆਪਣੇ ਚਾਰੇ ਪੁੱਤਰ ਵਾਰੇ ਉਹਨਾਂ ਨੇ ਕਿਹਨਾਂ ਨੂੰ ਰੱਖਣ ਦੇ ਲਈ? ਆਪਾਂ ਨੂੰ। ਇਹ ਸਾਰੇ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਹਾ ਹੋਇਆ ਜੀਵਤ ਕਈ ਹਜ਼ਾਰ। ਜਿਹੜੇ ਜੀਵਤ ਕਈ ਹਜ਼ਾਰ ਨੇ ਉਹ ਅਸੀਂ ਆ। ਜੇਕਰ ਅਸੀਂ ਸਾਡੇ ਗੁਰੂ ਤੋਂ ਮੁਨਕਰ ਹੋਵਾਂਗੇ, ਦਾੜੀ ਕੇਸ ਪ੍ਰਕਾਸ਼ ਨਹੀਂ ਕਰਾਂਗੇ, ਸਾਡੇ ਨਾਂ ਦੇ ਨਾਲ ਸਿੰਘ ਲੱਗੇ ਨੇ, ਅਸੀਂ ਦਸਤਾਰਾਂ ਨਹੀਂ ਸਜਾਵਾਂਗੇ, ਤੇ ਸਾਡੇ ਦੇ ਵਿੱਚ ਤੇ ਹੋਰ ਆਮ ਲੋਕਾਂ ਵਿੱਚ ਕੋਈ ਫਰਕ ਨਹੀਂ ਰਹਿ ਜਾਣਾ। ਕਿਉਂਕਿ ਸਾਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਡੇ ਨਾਂ ਦੇ ਨਾਲ ਸਿੰਘ ਲੱਗਣ ਲਾਇਆ। ਸਿੰਘ ਨਾਮ ਸ਼ੇਰ ਦਾ ਹੈ। ਜੇਕਰ ਅਸੀਂ ਭੇਡਾਂ ਬੱਕਰੀਆਂ 'ਚ ਰਲਾਂਗੇ ਤਾਂ ਸ਼ੇਰਾਂ ਦੇ ਭੇਡਾਂ ਦਾ ਫਿਰ ਕੀ ਮੁਕਾਬਲਾ ਹੋਊਗਾ? ਤੇ ਵਾੜੀ ਭੀੜ 'ਚ ਸਿਆਣੇ ਨਹੀਂ ਹੁੰਦੇ, ਮੈਂ ਹਰ ਜਗ੍ਹਾ ਕਹਿਣਾ ਹੁੰਦਾ। ਤੇ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਉਪਰਾਲੇ ਨੇ ਜਿਹੜੇ ਲੰਗਰ ਦਸਤਾਰਾਂ ਦੇ, ਦਸਤਾਰ ਸਿਖਲਾਈ ਕੈਂਪ, ਇਹ ਸਫਲ ਹੋ ਰਹੇ ਨੇ। ਭਾਜੀ ਤੁਸੀਂ ਹਰ ਸਾਲ ਆਉਂਦੇ ਹੋ, ਤੁਸੀਂ ਵੀ ਦੇਖਦੇ ਹੋ ਕਿ ਜਿਹੜੇ ਪਿਛਲੇ ਸਾਲਾਂ ਦੌਰਾਨ ਆ ਕੇ ਪ੍ਰਣ ਕਰਕੇ ਗਏ ਸੀ ਤੇ ਇਸ ਸਾਲਾਂ ਦੌਰਾਨ ਆ ਕੇ ਤੁਹਾਨੂੰ ਪਹਿਲਾਂ ਆਫ ਰਿਕਾਰਡ ਵੀ ਮੁੰਡੇ ਦੋ ਤਿੰਨ, ਹਾਂ ਆਫ ਰਿਕਾਰਡ ਤੁਹਾਨੂੰ ਮਿਲ ਕੇ ਵੀ ਗਏ ਨੇ ਵੀ ਜੀ ਸਾਡੀ ਜ਼ਿੰਦਗੀ ਬਦਲੀ ਹੈ।
ਦਸ ਪੰਦਰਾਂ ਮਿੰਟ ਬੈਠਾ, ਉਹ ਮਿਲ ਵੀ ਗਏ ਜ਼ਰੂਰ। ਉਹਨਾਂ ਨੂੰ ਮੈਂ ਕਿਹਾ ਸੀ ਕੈਮਰੇ ਮੂਹਰੇ ਆਓ, ਪਰ ਉਹ ਆਏ ਨਹੀਂ। ਚਲੋ ਕੈਮਰੇ
ਹਾਂ, ਉਹਨਾਂ ਦੀ ਚਲੋ ਉਹ ਕਈ ਸੰਗਦੇ ਵੀ ਹੁੰਦੇ ਨੇ ਵੀ ਕੈਮਰੇ ਮੂਹਰੇ ਹਰ ਇੱਕ ਬੰਦਾ ਨਹੀਂ ਬੋਲ ਸਕਦਾ, ਤੇ ਆਫ ਰਿਕਾਰਡ ਤੁਹਾਨੂੰ ਬੰਦੇ ਮਿਲ ਕੇ ਵੀ ਗਏ ਨੇ ਵੀ ਅਸੀਂ ਇਹਨਾਂ ਦੇ ਇੱਥੇ ਆਏ ਸੀ ਤੇ ਪਿਛਲੇ ਸਾਲ ਉਹ ਹਾਲਾਂਕਿ ਇੰਨੀ ਕੁ ਭਾਵਨਾ ਸੀ ਉਹਨਾਂ ਦੇ ਅੰਦਰ, ਉਹ ਕਹਿੰਦੇ ਵੀ ਸੱਚੇ ਪਾਤਸ਼ਾਹ ਨੇ ਇੰਨੀ ਕੁ ਕਿਰਪਾ ਕੀਤੀ ਆ, ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਵੀ ਸੀ ਤੇ ਉਹ ਵਿਚਾਰੇ ਰੋ ਕੇ ਇਹ ਗੱਲ ਕਹਿ ਰਹੇ ਸੀ ਵੀ ਸੱਚੇ ਪਾਤਸ਼ਾਹ ਨੇ ਸਾਡੀ ਜ਼ਿੰਦਗੀ ਬਦਲਤੀ। ਜਦੋਂ ਤੁਸੀਂ ਕਿਸੇ ਵੀ ਬੰਦੇ ਨੂੰ ਜੀ ਚੰਗੇ ਕਾਰਜਾਂ ਦੇ ਵਿੱਚ ਲਾਓਗੇ, ਉਹਨਾਂ ਦੀ ਜ਼ਿੰਦਗੀ ਓਬਵੀਅਸਲੀ ਬਦਲਣੀ ਬਦਲਣੀ ਆ। ਪਰ ਜਿਹੜਾ ਸਾਡਾ ਕਾਰਜ ਹੈ, ਸਾਡਾ ਕਾਰਜ ਮਤਲਬ ਸਾਰੀ ਸੰਗਤ ਦਾ ਸਾਂਝਾ, ਕਿਉਂਕਿ ਅੱਜ ਦੀ ਜਿਹੜੀ ਨੌਜਵਾਨੀ ਆ ਉਹ ਕੁਰਾਹੇ ਪਈ ਹੋਈ ਆ। ਕੁਰਾਹੇ ਮੀਨਜ਼ ਪੱਛਮੀ ਸੱਭਿਆ ਦੇ ਪਿੱਛੇ, ਨਸ਼ੇ ਦੇ ਵਿੱਚ ਗੁਲਤਾਨ ਹੋਈ ਪਈ। ਮੈਂ ਸਾਰੇ ਨਹੀਂ ਕਹਿੰਦਾ, ਜਿਹੜੇ ਹੋਏ ਹੋਏ ਨੇ ਉਹਨਾਂ ਨੂੰ ਬਚਾਉਣ ਦੇ ਲਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਡੀ ਟੀਮ ਨੂੰ, ਵਿਰਸਾ ਸੰਭਾਲ ਸਰਦਾਰੀ ਲਹਿਰ ਦੀ ਟੀਮ, ਸਾਡੇ ਦਸਤਾਰ ਕੋਚ, ਸਾਡੇ ਭੈਣ ਭਰਾ, ਸਾਡੇ ਸਹਿਯੋਗੀ ਸਾਰੇ ਆ, ਸਾਡੇ ਭਰਾ ਖੜੇ ਨੇ, ਚੀਫ ਐਡਵਾਈਜ਼ਰ ਸਾਹਿਬ, ਇੱਥੇ ਚੀਫ ਸੈਕਟਰੀ ਸਾਹਿਬ ਤੇ ਹੋਰ ਦਸਤਾਰ ਕੋਚ, ਇੰਟਰਨੈਸ਼ਨਲ ਕੋਚ ਖੜੇ ਨੇ। ਇਹ ਸਾਰੇ ਇਕੱਲੇ ਦੇਸ਼ਾਂ ਦੇ ਵਿੱਚ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਸਾਡੇ ਨਾਲ ਸੇਵਾ ਕਰਦੇ ਨੇ। ਅਸੀਂ ਹਮੇਸ਼ਾ ਹਰ ਜਗ੍ਹਾ ਜਾ ਕੇ ਜਿੱਥੇ ਜੀ ਕਰਦਾ, ਜਿੱਥੇ ਵੀ ਸਾਨੂੰ ਕੋਈ ਮਤਲਬ ਕਿ ਮੈਸੇਜ ਲਾਉਂਦਾ ਵੀ ਆ ਕੇ ਸਾਡੇ ਪਿੰਡ ਦੇ ਵਿੱਚ ਕੈਂਪ ਲਾਓ, ਸਾਡੇ ਮੁਕਾਬਲਿਆਂ ਦੇ ਮੁਕਾਬਲੇ ਕਰਾਓ, ਆ ਕੇ ਸਾਡੇ ਵੱਡੇ ਸਮਾਗਮ, ਗੁਰਮਤਿ ਸਮਾਗਮ ਹੋ ਰਹੇ ਨੇ, ਉੱਥੇ ਕਾਰਜ ਕਰੋ। ਔਰ ਸਾਡੀ ਟੀਮ ਵਿਰਸਾ ਸੰਭਾਲ ਸਰਦਾਰੀ ਦੀ ਹਮੇਸ਼ਾ ਤਤਪਰ ਰਹਿੰਦੀ ਹੈ ਅਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਕਿ ਸਾਨੂੰ ਹਮੇਸ਼ਾ ਇਹ ਸੇਵਾ ਬਖਸ਼ਦੇ ਰਹੋ। ਅਸੀਂ ਤੁਹਾਡੇ ਚਰਨਾਂ ਦੇ ਵਿੱਚ ਰਹਿ ਕੇ ਇਹ ਸੇਵਾ ਕਰਨ ਲਈ ਹਮੇਸ਼ਾ ਤਤਪਰ ਹਾਂ ਜੀ।